ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਇਸ ਵਿਸ਼ੇ ਤੇ ਬੋਲਣਾ ਹੈ ਵੀ ਸੰਗਤ ਵਿੱਚ ਕੌਣ ਆਉਂਦਾ ਵਾ ਤੇ ਨਾਮ ਕੌਣ ਜਪ ਸਕਦਾ ਵਾ। ਬੜਾ ਉਪਦੇਸ਼ ਦਿੰਦੇ ਲੋਕੀ ਤੇ ਧਰਮ ਗ੍ਰੰਥ ਵੀ ਵੀ ਰੱਬ ਦਾ ਨਾਮ ਜਪੋ, ਸੰਗਤ ਵਿੱਚ ਆਓ, ਪਰ ਬਹੁਤ ਵਿਰਲੇ ਜਿਹੜੇ ਉਹ ਆਉਂਦੇ ਆ। ਮਹਾਰਾਜ ਨੇ ਆ ਕੇ ਬਚਨ ਕੀਤਾ ਜੋ ਜਿਹੜਾ ਅਸੀਂ ਰੋਜ਼ ਪੜ੍ਹਦੇ ਹਾਂ ਨਾ ਸੋਹਿਲਾ ਸਾਹਿਬ, ਉਹ 'ਚ ਮਹਾਰਾਜ ਕਹਿੰਦੇ ਆ, ਘਰ ਘਰ ਇਹ ਪਹੁੰਚਾ ਸੱਦੜੇ ਨਿਤ ਪਵਨ। ਦੋ ਤਰ੍ਹਾਂ ਦਾ ਸੁਨੇਹਾ ਸਾਡੇ ਕੋਲ ਆਉਂਦਾ ਵਾ। ਮਹਾਰਾਜ ਕਹਿੰਦੇ ਘਰ ਘਰ ਇਹ ਪਹੁੰਚਾ ਸੱਦੜੇ, ਸੱਦੜੇ ਮਾਅਨੇ ਬਹੁ ਵਚਨ, ਸੁਨੇਹੇ। ਮੌਤ ਦੇ ਸੁਨੇਹੇ ਰੋਜ਼ ਧਰਤੀ ਤੇ ਬੜੇ ਆਉਂਦੇ ਆ ਤੇ ਉਹ ਲਾਗੂ ਹੁੰਦੇ ਰੱਬ ਦਾ ਸੁਨੇਹਾ। ਘਰ ਘਰ ਇਹ ਪਹੁੰਚਾ ਸੱਦੜੇ ਨਿਤ ਪਵਨ। ਅੱਜ ਸੁਣਦੇ ਆ ਉੱਥੇ ਮੌਤ ਹੋ ਗਈ, ਉਹਦੀ ਹੋ ਗਈ, ਇੱਦਾਂ ਹੋ ਗਿਆ। ਮਹਾਰਾਜ ਕਹਿੰਦੇ ਇੱਦਾਂ ਦੇ ਰੋਜ਼ ਸੁਨੇਹੇ ਸਾਨੂੰ ਸੁਣਨ ਨੂੰ ਮਿਲਦੇ ਆ। ਪਰ ਦੂਸਰਾ ਜਿਹੜਾ ਸੁਨੇਹਾ ਵਾ ਨਾ ਰੱਬ ਵੱਲੋਂ ਆਉਂਦਾ ਧਰਤੀ ਤੇ, ਮਹਾਰਾਜ ਕਹਿੰਦੇ ਪਿਛਲ ਰਾਤੀ ਸੱਦੜਾ, ਉੱਥੇ ਸੱਦੜੇ ਕਿਹਾ ਸੀ, ਇੱਥੇ ਹੁਣ ਸੱਦੜਾ। ਉੱਥੇ ਬਹੁ ਵਚਨ ਸੀ, ਇੱਥੇ ਇੱਕ ਵਚਨ ਵਾ ਸੱਦੜਾ। ਜਿਹਨੂੰ ਮਹਾਰਾਜ ਕਹਿੰਦੇ ਤੇਰਾ ਸੱਦੜਾ ਸੁਣੀਜੇ। ਐ ਭਾਈ ਰੱਬ ਦਾ ਸੁਨੇਹਾ ਸੁਣਿਆ ਕਰੋ। ਤੇ ਰੱਬ ਦਾ ਸੁਨੇਹਾ ਕਿੱਥੋਂ ਮਿਲਦਾ ਵਾ? ਤੇਰਾ ਸੱਦੜਾ ਸੁਣੀਜੇ ਭਾਈ ਜੇ ਕੋ ਬਹਿ ਅਲਾਏ। ਜਿੱਥੇ ਬੈਠ ਕੇ ਕੋਈ ਸੰਤ, ਪੀਰ, ਪੈਗੰਬਰ, ਮਹਾਂਪੁਰਖ ਕੋਈ ਗੱਲ ਕਹਿ ਰਿਹਾ ਨਾ ਰੱਬ ਦੀ, ਉਹ ਰੱਬ ਦਾ ਸੁਨੇਹਾ ਵਾ ਤੇ ਉਹਨੂੰ ਧਿਆਨ ਨਾਲ ਸੁਣਿਆ ਕਰੋ। ਮਹਾਰਾਜ ਕਹਿੰਦੇ ਪਿਛਲ ਰਾਤੀ ਸੱਦੜਾ ਨਾਮ ਖਸਮ ਕਾ ਲੇਹੁ। ਕਹਿੰਦੇ ਪਿਛਲੇ ਪਹਿਰ ਜਦੋਂ ਹੁੰਦਾ ਨਾ, ਜਦੋਂ ਅੰਮ੍ਰਿਤ ਵੇਲਾ ਹੁੰਦਾ ਵਾ ਤੇ ਰੱਬ ਇੱਕ ਸੁਨੇਹਾ ਦਿੰਦਾ ਵਾ।
ਆਮ ਹੀ ਆਪਾਂ ਵੇਖਦੇ ਹਾਂ ਨਾ, ਜਦੋਂ ਆਪਣੇ ਘਰਾਂ 'ਚ ਪ੍ਰੋਗਰਾਮ ਹੁੰਦੇ ਆ ਤੇ ਲਾਗੀ ਹੁੰਦੇ ਜਿਹੜੇ ਆਪਣੇ ਸੁਨੇਹੇ ਲੈ ਕੇ ਜਾਂਦੇ ਵੀ ਫਲਾਣੇ ਦੇ ਘਰ ਪ੍ਰੋਗਰਾਮ ਜੇ ਤੇ ਇੰਨੇ ਵਜੇ ਆਇਓ ਤੁਸੀਂ। ਆਪਾਂ ਸੁਨੇਹੇ ਭੇਜਦੇ ਹਾਂ ਤੇ ਜਿਨ੍ਹਾਂ ਜਿਨ੍ਹਾਂ ਘਰਾਂ ਵਿੱਚ ਸੁਨੇਹੇ ਭੇਜਦੇ ਆ, ਉਹ ਕਹਿੰਦੇ ਆ ਵੀ ਟਾਈਮ ਤੇ ਹੈ ਨਹੀਂ ਗਾ, ਪਰ ਉੱਥੋਂ ਸੁਨੇਹਾ ਆਇਆ ਵਾ ਤੇ ਆਪਾਂ ਜ਼ਰੂਰ ਜਾਣਾ ਵਾ। ਇਹ ਵੀ ਆਪਾਂ ਕਹਿੰਦੇ ਹਾਂ ਨਾ। ਕਈ ਵਾਰੀ ਆਪਾਂ ਇਸ ਤਰ੍ਹਾਂ ਵੀ ਕਹਿੰਦੇ ਹਾਂ ਵੀ ਉਹਨਾਂ ਨੇ ਪ੍ਰੋਗਰਾਮ ਰੱਖਿਆ ਵਾ ਤੇ ਸੁਨੇਹਾ ਨਹੀਂ ਆਇਆ ਤੇ ਆਪਾਂ ਜਾਣਾ ਹੀ ਨਹੀਂ ਗਾ। ਜਦੋਂ ਸੁਨੇਹਾ ਉਹਨਾਂ ਸੱਦਿਆ ਹੀ ਨਹੀਂ ਗਾ ਸਾਨੂੰ ਤੇ ਆਪਾਂ ਜਾਣਾ ਨਹੀਂ ਹੈ। ਤੇ ਮਹਾਰਾਜ ਕਹਿੰਦੇ ਜਿਹੜਾ ਰੱਬ ਸੁਨੇਹਾ ਭੇਜਦਾ ਨਾ, ਪਿਛਲ ਰਾਤੀ ਸੱਦੜਾ ਨਾਮ ਖਸਮ ਕਾ ਲੇਹੋ, ਪਿਛਲੇ ਪਹਿਰ ਰੱਬ ਇੱਕ ਸੁਨੇਹਾ ਭੇਜਦਾ ਵਾ ਤੇ ਸੁਨੇਹਾ ਆਪਣਿਆਂ ਨੂੰ ਭੇਜਿਆ ਜਾਂਦਾ। ਮੈਂ ਫੇਰ ਕਹਿ ਦਿਆਂ, ਗੈਰਾਂ ਨੂੰ ਕਦੀ ਵੀ ਆਪਾਂ ਸੁਨੇਹਾ ਨਹੀਂ ਭੇਜਦੇ, ਆਪਣੇ ਰਿਸ਼ਤੇਦਾਰਾਂ ਨੂੰ, ਭੈਣਾਂ ਭਰਾਵਾਂ ਨੂੰ, ਸ਼ਰੀਕੇ ਨੂੰ ਆਪਾਂ ਸੁਨੇਹਾ ਭੇਜਦੇ ਹਾਂ। ਹੁਣ ਤਾਂ ਚਲੋ ਫੋਨ ਫਾਨ 'ਤੇ ਆਪਾਂ ਗੱਲ ਕਰ ਲੈਂਦੇ। ਤੇ ਇਸੇ ਤਰ੍ਹਾਂ ਰੱਬ ਵੀ ਜਿਹੜਾ ਨਾ, ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਫਿਰ ਉਹ ਖੁਦ ਸੁਨੇਹਾ ਦਿੰਦਾ ਵਾ ਤੇ ਸੁਨੇਹਾ ਆਪਣਿਆਂ ਨੂੰ ਦਿੰਦਾ ਵਾ। ਤੇ ਸੁਨੇਹਾ ਕੀ ਦਿੰਦਾ ਵਾ? ਪਿਛਲ ਰਾਤੀ ਸੱਦੜਾ ਨਾਮ ਖਸਮ ਕਾ ਲੇਹੋ। ਉਹ ਕਹਿੰਦੇ ਤੁਹਾਡਾ ਕੋਈ ਮਾਲਕ ਵਾ, ਤੁਹਾਡਾ ਕੋਈ ਖਸਮ ਵਾ, ਤੇ ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ, ਦੁਨੀਆ ਖਸਮ ਨੂੰ ਛੱਡ ਬੈਠੀ ਆ। ਜਦੋਂ ਗੁਰੂ ਨਾਨਕ ਸਾਹਿਬ ਨੂੰ ਕਹਿੰਦੇ ਬਾਬਾ ਜੀ ਤੁਸੀਂ ਕਰਤਾਰ ਕਰਤਾਰ ਕਹਿੰਦੇ ਹੋ, ਕਰਤਾਰ ਕੌਣ ਵਾ? ਸਾਹਿਬ ਕਹਿੰਦੇ ਹੋ ਤੁਸੀਂ, ਕਿਉਂਕਿ ਲੋਕੀ ਦੇਵੀ ਦੇਵਤੇ ਪੈਗੰਬਰਾਂ ਬੰਦਿਆਂ ਦੇ ਪੂਜਦੇ ਸੀ ਤੇ ਉਹਨਾਂ ਦੇ ਨਾਂ ਜਪਦੇ ਸੀ, ਤੇ ਬਾਬੇ ਨੇ ਆਖਿਆ ਸਤ ਕਰਤਾਰ ਜਪੋ, ਤੇ ਲੋਕੀ ਪੁੱਛਦੇ ਉਹ ਕਰਤਾਰ ਕੌਣ ਵਾ? ਉਹ ਕਹਿੰਦੇ ਜਿਹਨੇ ਸੰਸਾਰ ਨੂੰ ਕੀਤਾ ਉਹਨੂੰ ਅਸੀਂ ਕਰਤਾਰ ਕਹਿੰਦੇ ਹਾਂ। ਤੇ ਮਹਾਰਾਜ ਕਹਿੰਦੇ ਪਿਛਲ ਰਾਤੀ ਸੱਦੜਾ, ਇਹ ਜਿਹੜਾ ਆਵਾਜ਼ ਵਾ ਨਾ, ਰੱਬ ਦੀ ਆਵਾਜ਼ ਜਿਹੜੀ ਆ, ਇਹ ਪੈਗੰਬਰਾਂ ਨੂੰ ਤੇ ਹਮੇਸ਼ਾ ਸੁਣਦੀ ਰਹਿੰਦੀ ਆ ਤੇ ਆਮ ਬੰਦੇ ਨੂੰ ਇਹ ਆਵਾਜ਼ ਸੁਣਦੀ ਨਹੀਂ ਹੈ। ਪੈਗੰਬਰਾਂ ਨੂੰ ਸੁਣਦੀ ਆ, ਉਹਨੂੰ ਧੁਰ ਕੀ ਬਾਣੀ ਕਹਿ ਲਓ ਜੋ ਕੁਝ ਵੀ ਕਹਿ ਲਓ। ਤੇ ਸਾਨੂੰ ਆਵਾਜ਼ ਸਾਡਾ ਗੁਰੂ ਮਾਰਦਾ ਵਾ ਕਿ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸਨੇ ਸਿੱਖ ਨੂੰ ਗੁਰੂ ਸੁਨੇਹਾ ਭੇਜਦਾ ਵੀ ਆ ਅੰਮ੍ਰਿਤ ਵੇਲਾ ਈ ਤੇ ਭਲਕੇ ਉੱਠ ਪ੍ਰਾਹੁਣਾ ਮੇਰੇ ਘਰ ਆਓ। ਪ੍ਰਾਹੁਣੇ ਆ ਨਾ ਆਪਾਂ, ਆਪਾਂ ਗੁਰੂ ਦੇ ਸਦਵਾਉਣੇ ਆ ਨਾ, ਤੇ ਸਾਨੂੰ ਫਿਰ ਉਹ ਸੁਨੇਹਾ ਭੇਜਦਾ ਵੀ ਆਓ।
ਜਿੱਦਾਂ ਕਬੀਰ ਸਾਹਿਬ ਨੂੰ ਪੈਰੀਂ ਟੁੰਬ ਉਠਾਲਿਆ। ਕਬੀਰ ਸਾਹਿਬ ਅੰਮ੍ਰਿਤ ਵੇਲੇ ਸੁੱਤੇ ਸੀ ਗੰਗਾ ਦੇ ਕੰਢੇ ਉੱਤੇ ਤੇ ਰਾਮਾਨੰਦ ਨੇ ਉਹਨੂੰ ਪੈਰ ਨਾਲ ਉਠਾਇਆ। ਪੈਰੀਂ ਟੁੰਬ ਉਠਾਲਿਆ, ਬੋਲੋ ਰਾਮ ਸਿੱਖ ਸਮਝਾਈ। ਉਹ ਕਹਿਣ ਲੱਗੇ, ਓਏ ਉਹ ਪਿਆਰਿਆ, ਰੱਬ ਦਿਆ ਪਿਆਰਿਆ, ਉੱਠ, ਅੰਮ੍ਰਿਤ ਵੇਲਾ ਈ, ਕਹਿ ਰਾਮ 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 ਰਾਮ। ਹੁਣ ਗੁਰੂ ਨੇ ਕਹਿ ਦਿੱਤਾ, ਗੁਰੂ ਨੇ ਉਠਾਇਆ। ਤੇ ਜਿਹੜਾ ਜਿਹਦੇ ਜਿਹੜਾ ਗੁਰੂ ਉਠਾਵੇ, ਜਿਹੜਾ ਗੁਰੂ ਆਖੇ ਰਾਮ ਰਾਮ ਕਹੇ, ਉਹਦੇ ਕਹਿਣ ਵਿੱਚ ਵੱਡੀ ਬਰਕਤ ਹੁੰਦੀ ਹੈ ਤੇ ਉਹੀ ਬੰਦਾ ਕਹਿ ਸਕਦਾ ਜਿਹਨੂੰ ਗੁਰੂ ਉਠਾਵੇ। ਉਹ ਜਿਹੜਾ ਅਸੀਂ ਪੜ੍ਹਦੇ ਨਾ ਬਾਬਾ ਫਰੀਦ ਸਾਹਿਬ ਜੀ ਦਾ ਕਿ ਫਰੀਦਾ ਪਿਛਲ ਪਹਿਲੇ ਪਹਿਰੇ ਫੁੱਲੜਾ ਪਛ ਪੀ ਫਲ ਪੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ। ਕਹਿਣ ਲੱਗੇ ਜਿਹੜੇ ਅੰਮ੍ਰਿਤ ਵੇਲੇ ਜਾਗਦੇ ਨੇ ਉਹ ਰੱਬ ਦੇ ਦੇ ਕੋਲੋਂ ਦਾਤ ਲੈਂਦੇ ਆ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ ਬਾਬਾ ਜੀ, ਇੱਕ ਹੋਰ ਵੀ ਚੱਕਰ ਹੈਗਾ ਜੀ। ਇੱਕ ਜਗੰਦੇ ਨਾਲ ਲੈਣ, ਇੱਕ ਨਾ ਸੁੱਤਿਆਂ ਦੇ ਉਠਾਲ। ਜਦੋਂ ਆਪਾਂ ਭਾਜੀ ਵੰਡਦੇ ਆ ਨਾ, ਲੱਡੂ ਵੰਡਦੇ ਆ ਵਿਆਹ ਵਿਊਹ ਦੇ ਮੌਕੇ ਤੇ, ਤੇ ਜਿਹੜਾ ਲੈ ਕੇ ਜਾਂਦਾ ਨਾ ਭਾਜੀ ਲੱਡੂ, ਉਹ ਜਿਹਦੇ ਘਰ ਦੇਣੇ ਹੁੰਦੇ ਆ ਉਹਦਾ ਬੂਹਾ ਖੜਕਾਉਂਦਾ ਵੀ ਆ ਤੁਹਾਡਾ ਹਿੱਸਾ 'ਚ ਲਓ ਤੁਸੀਂ। ਤੇ ਜਿਹਦਾ ਹਿੱਸਾ ਨਾ ਨਾ ਹੋਵੇ ਵਿੱਚ ਉਹਦੇ ਭਾਜੀ ਦੇ ਲੱਡੂਆਂ ਦੇ, ਉਹਨਾਂ ਦਾ ਭਾਵੇਂ ਬੂਹਾ ਖੁੱਲ੍ਹਾ ਵੀ ਹੋਵੇ ਪਰ ਉੱਥੇ ਉਹ ਲਾਗੀ ਦਿੰਦਾ ਨਹੀਂ ਆ ਲੱਡੂ, ਕਿਉਂਕਿ ਉਹਨਾਂ ਦਾ ਹਿੱਸਾ ਨਹੀਂ ਆ। ਕਹਿਣ ਲੱਗੇ ਬਾਬਾ ਫਰੀਦ ਸਾਹਿਬ ਕਹਿੰਦੇ ਫਰੀਦਾ ਕਈ ਬਹੁਤ ਦੁਨੀਆ ਜਾਗਦੀ ਵੀ ਰਹਿੰਦੀ ਆ ਪਰ ਹਿੱਸਾ ਨਹੀਂ ਮਿਲਦਾ। ਇੱਕ ਜਗੰਦੇ ਨਾ ਲਹਿਣ, ਇੱਕ ਨਾ ਸੁੱਤਿਆਂ ਦੇ ਉਠਾਲ। ਤੇ ਜਿਹਨੂੰ ਉਹਨੇ ਦੇਣਾ ਵਾ ਨਾ, ਉਹਨੂੰ ਆਪ ਖੁਦ ਉਠਾਉਣਾ ਵਾ। ਜਾਂ ਤੇ ਸੰਤ ਉਠਾਊਗਾ ਬੰਦੇ ਨੂੰ, ਜਾਂ ਗੁਰੂ ਉਠਾਊਗਾ। ਤੇ ਜੇ ਜੇ ਰੱਬ ਖੁਦ ਉਠਾਵੇ ਨਾ, ਉਹ ਤੇ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਗੁਰੂ ਖੁਦ ਹੀ ਅੰਦਰੋਂ ਪ੍ਰੇਰਨਾ ਦੇਵੇ ਵੀ ਆ ਮੇਰੇ ਕੋਲ, ਭਲਕੇ ਉੱਠ ਪ੍ਰਾਹੁਣਾ ਮੇਰੇ ਘਰ ਆਓ। ਇਹ ਇਹ ਅੰਦਰ ਤੜਫ ਪੈਦਾ ਹੋਵੇ। ਉਹ ਜਿਸ ਤਰ੍ਹਾਂ ਮੈਂ ਉੱਨੀ ਸੌ ਨੱਬੇ ਦੇ ਵਿੱਚ ਦਰਬਾਰ ਸਾਹਿਬ ਉੱਥੇ ਆਪਣਾ ਅੰਮ੍ਰਿਤਸਰ ਛੋਟੀ ਜਿਹੀ ਡਿਊਟੀ ਮਿਲ ਗਈ ਅਤੇ ਉੱਥੇ ਕਮਰੇ 'ਚ ਮੈਂ ਪਿਆ ਡਿਊਟੀ ਤੋਂ ਵਿਹਲਿਆਂ ਹੋ ਕੇ, ਅਤੇ ਮਨ ਦੇ ਵਿੱਚ ਵਿਚਾਰ ਆਏ ਵੀ ਦੁਨੀਆ ਸੇਵਾ ਕਰਨ ਆਉਂਦੀ ਇੱਥੇ ਦਰਬਾਰ ਸਾਹਿਬ, ਤੇ ਤੂੰ ਇੱਥੇ ਕਮਰੇ 'ਚ ਪਿਆ ਵਾਂ ਤੇ ਛੁੱਟੀ ਆ ਤੇ ਆ ਉੱਥੇ ਦਰਬਾਰ ਸਾਹਿਬ ਜਾ, ਸੇਵਾ ਕਰ, ਉੱਥੇ ਬੈਠ ਕੇ ਸਿਮਰਨ ਕਰ। ਇਹ ਅੰਦਰੋਂ ਆਵਾਜ਼ ਆਈ ਵੀ ਚੱਲ ਦਰਬਾਰ ਸਾਹਿਬ ਚੱਲ। ਇਹ ਹੁੰਦਾ ਗੁਰੂ ਨੇ ਅੰਦਰੋਂ ਪ੍ਰੇਰਨਾ ਦੇਣੀ, ਅੰਦਰੋਂ ਸੁਨੇਹਾ ਦੇਣਾ ਵੀ ਆ ਤੂੰ ਮੇਰੇ ਵੱਲ ਆ, ਭਲਕੇ ਉੱਠ ਪ੍ਰਾਹੁਣਾ ਮੇਰੇ ਆ। ਜਦੋਂ ਅਸੀਂ ਬੰਦੇ ਅਸੀਂ ਕਿਸੇ ਨੂੰ ਕਹਿੰਦੇ ਹਾਂ ਵੀ ਆਓ ਸੇਵਾ ਕਰੋ, ਸਿਮਰਨ ਕਰੋ, ਲੋਕੀ ਨਹੀਂ ਆਉਂਦੇ। ਤੇ ਜਦੋਂ ਅੰਦਰੋਂ ਗੁਰੂ ਵਰਤੇ, ਗੁਰਸਿੱਖਾਂ ਅੰਦਰ ਸਤਿਗੁਰ ਵਰਤੇ, ਗੁਰੂ ਖੁਦ ਵਰਤੇ ਸਿੱਖ ਦੇ ਜੀਵਨ ਵਿੱਚ। ਅਸੀਂ ਸਿੱਖੀ ਨੂੰ ਬੜਾ ਸੰਕੀਰਨ ਕੀਤਾ ਹੋਇਆ ਵਾ। ਉਹ ਜੀ ਕਿਸੇ ਦੇ ਗੋਡੇ ਪੈਰੀਂ ਹੱਥ ਨਹੀਂ ਲਾਉਣੇ, ਇਸ ਇਸ ਚੀਜ਼ 'ਤੇ ਸਾਡਾ ਬੜਾ ਜ਼ੋਰ ਲੱਗਾ ਹੋਇਆ ਵਾ ਕਿ ਜੇ ਕੋਈ ਕਿਸੇ ਸਿਆਣੇ ਬੰਦੇ ਦੇ, ਕੋਈ ਗੁਣੀ ਗਿਆਨੀ ਦੇ ਕੋਈ ਗੋਡੇ ਪੈਰ ਹੱਥ ਲਾ ਜੂ ਤੇ ਕਿਹੜੀ ਐਲਰਜੀ ਹੋ ਚੱਲੀ ਆ, ਕਰੋਨਾ ਹੋ ਚੱਲਿਆ। ਨਾ ਨਾ ਨਾ, ਬਾਣੀ 'ਚ ਲਿਖਿਆ, ਜੋ ਦੀਸੇ ਗੁਰ ਸਿੱਖੜਾ ਤਿਸ ਨਿਵ ਨਿਵ ਲਾਗੋਂ ਪਾਏ ਜੀਉ। ਗੁਰੂ ਦਾ ਹੁਕਮ ਨਹੀਂ ਮੰਨਣਾ ਸੀ। ਉਹ ਨਹੀਂ ਜੀ, ਕਿਸੇ ਦੇ ਗੋਡੇ ਪੈਰੇ ਨਹੀਂ ਹੱਥ ਲਾਈਦਾ ਹੁੰਦਾ ਜੀ। ਤੇ ਬਾਣੀ ਕਹਿੰਦੀ ਲਾਓ, ਤੁਹਾਡਾ ਗਿਆਨ ਹੋਰ ਆ, ਬਾਣੀ ਦਾ ਗਿਆਨ ਕੋਈ ਹੋਰ ਆ। ਨਹੀਂ ਨਹੀਂ ਨਹੀਂ, ਉਹ ਫਿਰ ਮਹਾਰਾਜ ਕਹਿੰਦੇ ਆ ਵੀ ਜਦੋਂ ਗੁਰਸਿੱਖਾਂ ਅੰਦਰ ਸਤਿਗੁਰ ਵਰਤੇ, ਪੈਰੀਂ ਪਵਣਾ ਜੱਗ ਵਰਤਾਇਆ। ਇਹ ਸਿੱਖੀ ਬਾਬੇ ਨਾਨਕ ਦੀ ਸਿੱਖੀ ਹੋਰ ਸੀ ਤੇ ਜਿਹੜੀ ਅਸੀਂ ਚੁੱਕੀ ਫਿਰਦੇ ਹੁਣ ਮੋਢਿਆਂ ਤੇ ਸਿੱਖੀ, ਇਹ ਕੋਈ ਸਿੱਖੀ ਹੋਰ ਵਾ। ਇਹ ਬਾਬੇ ਵਾਲੀ ਤਾਂ ਸਿੱਖੀ ਨਹੀਂ ਸਾਡੇ ਕੋਲ। ਪੈਰੀਂ ਪਵਣਾ ਜੱਗ ਵਰਤਾਇਆ, ਜੋ ਦੀਸੇ ਗੁਰ ਸਿੱਖੜਾ। ਗੁਰੂ ਅਰਜਨ ਸਾਹਿਬ ਕਹਿੰਦੇ, ਮੈਂ ਬੱਧੀ ਸੱਚ ਧਰਮਸਾਲ ਹੈ, ਗੁਰਸਿੱਖਾ ਲੈਂਦਾ ਭਾਲ ਕੇ, ਪੈਰ ਧੋਵਾਂ ਪੱਖਾ ਫੇਰਦਾ, ਤਿਸ ਨਿਵ ਨਿਵ ਲਾਗਾਂ ਪਾਉ ਜੀਓ। ਮੈਂ ਗੁਰਸਿੱਖਾਂ ਦੇ ਪੈਰੀਂ ਪੈਂਦਾ। ਉਹ ਜੀ ਇਹ ਨਹੀਂ ਕੰਮ ਕਰਨਾ ਆਪਾਂ, ਨਾ ਨਾ, ਮਨਾ ਕਰ ਗਏ ਦਸਵੇਂ ਪਾਤਸ਼ਾਹ। ਬੜੇ ਆਪਣੇ ਕੋਲੋਂ ਹੀ ਗੱਲਾਂ ਘੜੀ ਜਾਂਦੇ। ਰੱਬ ਖੈਰ ਕਰੇ, ਜਦੋਂ ਗੁਰੂ ਵਰਤੇ ਸਿੱਖ ਦੇ ਜੀਵਨ ਵਿੱਚ, ਅੰਦਰੋਂ ਹੀ ਪ੍ਰੇਰਨਾ ਆਵਾਜ਼ ਆਵੇ ਉੱਠ, ਤੇ ਜਿਹੜਾ ਅੰਦਰੋਂ ਆਵਾਜ਼ ਆਵੇ ਵੀ ਉੱਠ, ਉਸ ਉੱਠਣ ਦੇ ਵਿੱਚ ਫਿਰ ਆਲਸ ਨਹੀਂ ਹੋਏਗਾ। ਜਿੱਦਾਂ ਉਹ ਮਰਨ ਬਚਨ ਨਹੀਂ ਕੀਤਾ ਵੀ ਆਪੇ ਸੰਗਤ ਸੱਦ ਬਹਾਲੇ, ਰੱਬ ਆਪ ਹੀ ਸੰਗਤ ਦੇ ਵਿੱਚ ਸੱਦਦਾ ਬੰਦੇ ਨੂੰ। ਆਪੇ ਸੰਗਤ ਸੱਦ ਬਹਾਲੇ, ਜਿਹਨੂੰ ਰੱਬ ਨੇ ਅੰਦਰੋਂ ਪ੍ਰੇਰਨਾ ਦਿੱਤੀ ਵੀ ਉੱਥੇ ਮੇਰ ਮੇਰੀ ਸੰਗਤ ਹੁੰਦੀ ਆ, ਮੇਰੇ ਨਾਮ ਦੀ ਚਰਚਾ ਹੁੰਦੀ, ਮੈਨੂੰ ਜਪਦੇ ਬੈਠ ਕੇ ਮੇਰੀ ਵਿਚਾਰ ਕਰਦੇ ਆ, ਤੇ ਤੂੰ ਵੀ ਉੱਥੇ ਬਹਿਆ ਕਰ, ਅੰਦਰੋਂ ਤੜਫ ਪੈਦਾ ਹੋਵੇ।
ਉਹਨੂੰ ਕਹਿੰਦੇ ਆਪੇ ਸੰਗਤ ਸੱਦ ਬਹਾਲੇ, ਆਪ ਹੀ ਰੱਬ ਅੰਦਰੋਂ ਪ੍ਰੇਰਨਾ ਦਿੰਦਾ ਹੈ, ਸੱਦਾ ਦਿੰਦਾ ਹੈ, ਆ ਤੂੰ ਸੰਗਤ ਵਿੱਚ ਆ, ਇੱਥੇ ਬੈਠ। ਤੇ ਇੱਕ ਹੋਰ ਗੱਲ ਹੈ, ਕਰਤਾਰਪੁਰ ਜਦੋਂ ਲਹਿਣਾ ਜੀ ਤੁਰੇ ਜਾ ਰਹੇ ਨੇ ਤੇ ਗੁਰੂ ਨਾਨਕ ਸਾਹਿਬ ਰਾਹ ਵਿੱਚ ਖਲੋਤੇ ਹੋਏ ਨੇ ਵੀ ਸਾਡਾ ਵਾ ਤੇ ਕਿਤੇ ਰਾਹ ਨਾ ਖੁੰਝ ਜਾਵੇ। ਉਸੇ ਨੂੰ ਕਿਹਾ ਸੀ ਬਾਣੀ ਨੇ ਕਿ ਜਿਸੇ ਦਿਖਾਲਾਂ ਵਾਟੜੀ ਤਿਸੇ ਭੁਲਾਵੇ ਕੌਣ, ਜਿਹਨੂੰ ਮੈਂ ਆਖਾਂ ਉੱਠ, ਜਿਹਨੂੰ ਮੈਂ ਆਖਾਂ ਜਪ, ਜਿਹਨੂੰ ਮੈਂ ਆਖਾਂ ਮੇਰੇ ਵੱਲ ਆ, ਜਿਹਨੂੰ ਗੁਰੂ ਰਾਮਦਾਸ ਸੋਢੀ ਪਾਤਸ਼ਾਹ ਖੁਦ ਆਖੇ ਅੰਮ੍ਰਿਤਸਰ ਵਿੱਚ ਬੈਠੇ ਕਿਸੇ ਬੰਦੇ ਨੂੰ, ਸ਼ਹਿਰ ਵਿੱਚ ਰਹਿਣ ਵਾਲੇ ਕਿਸੇ ਬੰਦੇ ਨੂੰ ਗੁਰੂ ਰਾਮਦਾਸ ਆਖੇ ਕਿ ਸਿੱਖਾ ਉੱਠ, ਤਿੰਨ ਵਜੇ ਆਸਾ ਦੀ ਵਾਰ ਲੱਗਣੀ ਆ, ਤੂੰ ਉੱਠ ਕੇ ਆ ਜਾ ਮੇਰੇ ਕੋਲ। ਇਸ਼ਨਾਨ ਕਰੇ ਪ੍ਰਭਾਤੇ ਗੁਰ ਪੂਜਾ ਬਿਧ ਸਹਿਤ ਕਰਨ। ਅੰਦਰੋਂ ਪ੍ਰੇਰਨਾ ਆਵੇ, ਆਵਾਜ਼ ਆਵੇ ਵੀ ਇੰਨੇ ਵਜੇ ਆਸਾ ਦੀ ਵਾਰ ਲੱਗਣੀ ਹੈ ਤੇ ਤੂੰ ਉੱਠ ਕੇ ਮੇਰੇ ਕੋ ਆ। ਜਿਸ ਸਿੱਖ ਨੂੰ ਇੱਦਾਂ ਦੀ ਆਵਾਜ਼ ਆ ਜਾਵੇ ਉਹ ਕਦੀ ਗੁਰੂ ਰਾਮਦਾਸ ਦਾ ਦਰ ਛੱਡ ਕੇ ਇੱਧਰ ਉੱਧਰ ਜਾਵੇਗਾ? ਬਦ ਨਸੀਬ ਉਹ ਲੋਕ ਨੇ ਸ਼ਹਿਰ ਵਿੱਚ ਰਹਿਣ ਵਾਲੇ, ਜਿਹੜਾ ਦੁਨੀਆ ਦੇ ਸਭ ਤੋਂ ਵੱਡਾ ਅਧਿਆਤਮਿਕ ਸਥਾਨ ਹੈ ਸ੍ਰੀ ਦਰਬਾਰ ਸਾਹਿਬ, ਉਹਨੂੰ ਛੱਡ ਕੇ ਇੱਧਰ ਉੱਧਰ ਜਾਂਦੇ ਨੇ। ਬਦਨਸੀਬ ਲੋਕ ਨੇ। ਉਹਨਾਂ ਨੂੰ ਰੱਬ ਨੇ ਨਹੀਂ ਕਿਹਾ ਵੀ ਇਹ ਮੇਰਾ ਘਰ ਵਾ, ਇੱਥੇ ਆਓ ਤੁਸੀਂ। ਪਿਛਲ ਰਾਤੀ ਸੱਦੜਾ, ਉਹਨਾਂ ਨੂੰ ਰੱਬ ਨੇ ਪ੍ਰੇਰਨਾ ਨਹੀਂ ਦਿੱਤੀ। ਉਹ ਬੰਦਿਆਂ ਦੇ ਪ੍ਰੇਰੇ ਹੋਏ ਬੰਦਿਆਂ ਦੇ ਡੇਰਿਆਂ ਤੇ ਗਏ ਹੋਏ ਨੇ। ਜਿਹਨੂੰ ਗੁਰੂ ਪ੍ਰੇਰੇਗਾ ਉਹ ਹੀ ਗੁਰੂ ਕੋ ਆਵੇਗਾ। ਬੰਦੇ ਬੰਦਿਆਂ ਦਾ ਪ੍ਰਚਾਰ ਕਰਦੇ ਨੇ, ਬੰਦੇ ਬੰਦਿਆਂ ਨੂੰ ਡੇਰਿਆਂ ਤੇ ਖੜਦੇ ਨੇ। ਤੇ ਜਿਹਨੂੰ ਗੁਰੂ ਰਾਮਦਾਸ ਖੁਦ ਆਖੇ ਸਿੱਖਾ ਉੱਠ ਕੇ ਮੇਰੇ ਕੋ ਆ ਤੂੰ, ਅੰਦਰੋਂ ਪ੍ਰੇਰਨਾ ਮਿਲੇ। ਮੈਂ ਫੇਰ ਕਹਿ ਦਿਆਂ, ਪੈਗੰਬਰਾਂ ਨੂੰ ਆਵਾਜ਼ ਰੱਬ ਹਮੇਸ਼ਾ ਦਿੰਦਾ ਹੈ, ਸਿੱਖ ਨੂੰ ਗੁਰੂ ਪ੍ਰੇਰਨਾ ਦਿੰਦਾ ਹੈ, ਜਾਂ ਕੋਈ ਸੰਤ, ਜਿੱਦਾਂ ਕਬੀਰ ਨੂੰ ਸੰਤ ਨੇ ਪ੍ਰੇਰਨਾ ਦੇ ਦਿੱਤੀ ਸੀ। ਤੇ ਕਦੀ ਕਦੀ ਰੱਬ ਖੁਦ ਵੀ ਬੰਦੇ ਨੂੰ ਕਹਿੰਦਾ ਵੀ ਆ ਮੇਰੇ ਕੋਲ ਆ ਤੂੰ। ਜਿੱਦਾਂ ਉਹ ਮੈਂ ਕਿਹਾ ਨਾ ਪਹਿਲੇ ਹੀ ਉਦਾਹਰਨ ਦਿੱਤੀ ਸੀ ਕਿ ਜਦੋਂ ਉਹ ਕੋ ਭਾਜੀ ਵੰਡ ਵੰਡਦਾ ਜਾਂਦਾ ਤੇ ਜਿਹਦਾ ਹਿੱਸਾ ਹੁੰਦਾ ਤਾਂ ਬੂਹਾ ਖੜਕਾਉਂਦਾ, ਜਿਹਦਾ ਨਹੀਂ ਹਿੱਸਾ ਹੁੰਦਾ ਭਾਵੇਂ ਬੂਹਾ ਖੁੱਲ੍ਹਾ ਹੋਵੇ ਤੇ ਗਲੀ 'ਚ ਵੀ ਖਲੋਤਾ ਹੋਵੇ, ਹਿੱਸਾ ਦਿੰਦਾ ਨਹੀਂ ਹੈ। ਜਿਹਦੇ ਭਾਗ ਚੰਗੇ ਨੇ, ਜਿਹਦੀ ਕਿਸਮਤ ਚੰਗੀ ਆ, ਜਿਨ ਕੇ ਪੋਤੇ ਪੁੰਨ ਤਿਨ ਸਤ ਸੰਗ ਮਿਲਾਏ, ਉਹਨੂੰ ਰੱਬ ਕਹਿੰਦਾ ਤੇਰੇ ਭਾਗਾਂ 'ਚ ਲਿਖਿਆ ਹੋਇਆ ਤੂੰ ਤੂੰ ਉੱਠ ਕੇ ਆ ਮੇਰੇ ਕੋਲ, ਤੇਰੇ ਤੇਰੇ ਭਾਗਾਂ 'ਚ ਮੈਂ ਇਹ ਲਿਖਿਆ ਹੋਇਆ ਵੀ ਤੂੰ ਮੇਰੇ ਕੋਲ ਆਉਣਾ ਉੱਠ ਕੇ ਤੇ ਆ। ਕੋਈ ਫਿਰ ਗੁਰੂ ਰਾਮਦਾਸ ਦੇ ਦਰ ਨੂੰ ਸਿਰੇ ਭੱਜ ਕੇ ਜਾਂਦਾ, ਉੱਠ ਕੇ ਜਾਂਦਾ ਵਾ। ਉਹ ਜਿੱਦਾਂ ਇੱਕ ਬਚਨ ਨਹੀਂ ਆਉਂਦਾ ਭਾਈ ਗੁਰਦਾਸ ਦਾ ਕਿ ਗੁਰਮੁਖ ਘੱਲੇ ਆਵਣ ਜਾਵਣ ਸੱਦਿਆਂ, ਜਿਹੜੇ ਗੁਰੂ ਦੇ ਹੁਕਮ ਦੇ ਮਨ ਹੁਕਮ ਨੂੰ ਮੰਨ ਲੈਂਦੇ ਆ ਨਾ, ਗੁਰੂ ਦਾ ਸੱਦਾ ਸੁਣ ਲੈਂਦੇ ਆ, ਗੁਰੂ ਦੇ ਸੱਦੇ ਨੂੰ ਸੁਣ ਕੇ ਫਿਰ ਮੰਨਦੇ ਆ। ਪਿਛਲੀ ਪਿਛਲ ਰਾਤੀ ਸੱਦੜਾ ਨਾਮ ਖਸਮ ਕਾ ਲਿਓ, ਖੇਮੇ ਸੱਤਰ ਸਰਾਇ ਚੇ ਦੀਸਨ ਰਥ ਪੀੜੇ। ਜਿਨੀ ਤੇਰਾ ਨਾਮ ਧਿਆਇਆ ਤਿਨ ਕੋ ਸੱਦ। ਪਹਿਲੋਂ ਤੇ ਆਵਾਜ਼ ਦਿੱਤੀ ਵੀ ਉੱਠ, ਪਿਛਲ ਰਾਤੀ ਸੱਦੜਾ ਉੱਠ, ਤੇ ਜਦੋਂ ਉੱਠਿਆ ਉਹ ਉੱਠਣ ਦਾ ਹੁਕਮ ਲਾਗੂ ਹੋ ਗਿਆ ਜਦੋਂ ਬੰਦੇ ਉੱਤੇ ਰੱਬ ਦਾ। ਤੇ ਜਿੰਨੀ ਤੇਰਾ ਨਾਮ ਧਿਆਇਆ ਫਿਰ ਉਹ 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 ਸਫਲ ਹੋ ਗਿਆ ਇਸ ਕੰਮ ਵਿੱਚ ਧਿਆਉਂਦਿਆਂ ਧਿਆਉਂਦਿਆਂ ਹੋਇਆ। ਤੇ ਜਿੱਦਣ ਸਫਲ ਹੋ ਗਿਆ ਉਦਣ ਰੱਬ ਨੇ ਆਖਿਆ ਹੁਣ ਮੇਰੇ ਕੋ ਆ ਤੂੰ, ਜਿੰਨੀ ਤੇਰਾ ਨਾਮ ਧਿਆਇਆ ਤਿੰਨ ਕੋ ਸੱਦ। ਉਹਨੂੰ ਫਿਰ ਸੱਦਾ ਦਿੰਦਾ ਰੱਬ, ਆ ਕੀ ਚਾਹੀਦਾ ਤੈਨੂੰ। ਜਿਨੀ ਤੇਰਾ ਨਾਮ ਧਿਆਇਆ ਤਿੰਨ ਕੋ ਸੱਦ ਮਿਲੇ। ਉਹ ਸੱਦਦਾ ਹੈ, ਉਹ ਮਿਲਦਾ ਹੈ, ਉਹ ਕਹਿੰਦਾ ਦੱਸ ਕੀ ਚਾਹੀਦਾ ਹੈ ਤੈਨੂੰ। ਤੇ ਉਹਨਾਂ ਨੂੰ ਮੌਤ ਦਾ ਵੀ ਸੁਨੇਹਾ ਦਿੰਦਾ ਹੈ ਉਹ ਵੀ ਤੁਹਾਡੀ ਇੱਛਾ ਤੇ ਸਾ ਮੇਰੇ ਕੋਲ ਆ ਜਾਓ ਹੁਣ ਤੁਸੀਂ। ਗੁਰਮੁਖ ਘੱਲੇ ਆਵਣ ਜਾਵਣ ਸੱਦਿਆ, ਉਹਨਾਂ ਨੂੰ ਸੁਨੇਹਾ ਆਉਂਦਾ ਵਾ, ਫੇਰ ਜਾਂਦੇ ਆ, ਉੱਦਾਂ ਨਹੀਂ ਜਾਂਦੇ ਉਹ। ਉਹ ਜਿਹੜਾ ਨਹੀਂ ਰਾਮਕਲੀ ਸੱਦ, ਉੱਥੇ ਗੁਰੂ ਅਮਰਦਾਸ ਨੇ ਆਖਿਆ ਸੱਦ ਦਾ ਮਤਲਬ ਹੀ ਸੁਨੇਹਾ ਹੁੰਦਾ ਏ। ਰਾਮਕਲੀ ਸੱਦ, ਉਹ 'ਚ ਗੁਰੂ ਅਮਰਦਾਸ ਬਚਨ ਕਰਦੇ ਆ, ਆਇਆ ਹਕਾਰਾ, ਹਕਾਰਾ ਸੁਨੇਹਾ, ਜਿਹੜਾ ਸੁਨੇਹਾ ਲੈ ਕੇ ਆਉਂਦੇ ਉਹਨਾਂ ਨੂੰ ਹਕਾਰਾ ਬੋਲਿਆ ਜਾਂਦਾ ਸੀ। ਕਹਿੰਦੇ ਸਾਡੇ ਕੋਲ ਕੋਈ ਸੁਨੇਹਾ ਲੈ ਕੇ ਆ ਗਿਆ ਵਾ। ਆਇਆ ਹਕਾਰਾ, ਤੇ ਕੀ ਸੁਨੇਹਾ ਆਇਆ ਤੁਹਾਡੇ ਕੋਲ? ਚੱਲਣ ਵਾਰਾ।
ਕਹਿਣ ਲੱਗੇ ਸਾਨੂੰ ਇੱਕ ਸੁਨੇਹਾ ਆ ਗਿਆ ਵਾ ਸਾਡੇ ਕੋਲ ਰੱਬ ਦਾ। ਤੇ ਸੰਗਤਾਂ ਨੇ ਆਖਿਆ, ਮਹਾਰਾਜ ਤੁਹਾਡੇ ਕੋਲ ਤੇ ਉਹ ਕੀ ਸੁਨੇਹਾ ਆਇਆ ਰੱਬ ਦਾ? ਆ ਜਿੱਦਾਂ ਹੁਣ ਐਵੇਂ ਹੀ ਗੱਪਾਂ ਮਾਰੀ ਜਾਂਦੇ ਆ, ਮੈਂ ਨਾ ਹੀ ਉੱਧਰ ਉੱਧਰ ਜਾ। ਕਹਿਣ ਲੱਗੇ ਸਾਨੂੰ ਸੁਨੇਹਾ ਆਇਆ ਵਾ ਵੀ ਤੁਸੀਂ ਸਾਡੇ ਕੋਲ ਆ ਜਾਓ ਹੁਣ। ਆਇਆ ਹਕਾਰਾ ਚੱਲਣ ਵਾਰਾ, ਚੱਲਣ ਦਾ ਸੁਨੇਹਾ ਆਇਆ ਵਾ। ਸੱਦੜੇ ਆਏ ਤੇ ਨਾ ਜਾਨੀਅੜਾ। ਜਿਹੜੇ ਰੱਬ ਦੇ ਹੁੰਦੇ ਆ ਉਹਨਾਂ ਨੂੰ ਰੱਬ ਖੁਦ ਸੁਨੇ ਸੁਨੇਹਾ ਦਿੰਦਾ ਵੀ ਉੱਠ। ਉਹਨਾਂ ਨੂੰ ਖੁਦ ਰੱਬ ਕਹਿੰਦਾ ਮੇਰੇ ਕੋਲ ਆ ਤੂੰ ਹੁਣ, ਛੱਡ ਦੇ ਹੁਣ ਸੰਸਾਰ, ਆ ਮੇਰੇ ਕੋਲ। ਇਸ ਕਰਕੇ ਮਹਾਰਾਜ ਕਹਿੰਦੇ ਜਿਹਨੂੰ ਰੱਬ ਸੁਨੇਹਾ ਦੇਵੇ ਉਹ ਹੀ ਉੱਠ ਕੇ ਰੱਬ ਨੂੰ ਧਿਆ ਸਕਦਾ, ਦੂਜਾ ਨਹੀਂ ਧਿਆ ਸਕਦਾ। ਜਿਹਨੂੰ ਰੱਬ ਸੰਗਤ ਵਿੱਚ ਸੱਦੇ, ਆਪੇ ਸੰਗਤ ਸੱਦ ਬਹਾਲੇ, ਉਹੀ ਬੰਦਾ ਆਉਂਦਾ ਜਿਹਦੇ ਅੰਦਰੋਂ ਰੱਬ ਉਹਨੂੰ ਪ੍ਰੇਰਨਾ ਦਿੰਦਾ। ਬਾਹਰੋਂ ਪ੍ਰੇਰਨਾ ਦਿਓ ਤੇ ਲੋਕੀ ਨਹੀਂ ਗੱਲ ਬਣਦੀ, ਬਾਹਰੀ ਪ੍ਰੇਰਨਾ ਦੇ ਕੇ ਅੰਮ੍ਰਿਤ ਛਕਾਓ ਤੇ ਲੋਕੀ ਅੰਮ੍ਰਿਤ ਛੱਡ ਜਾਂਦੇ ਆ। ਤੇ ਜਦੋਂ ਅੰਦਰੋਂ ਪ੍ਰੇਰਨਾ ਮਿਲੇ ਛਕਣ ਦੀ, ਗੁਰੂ ਦਰ ਆਉਣ ਦੀ, ਉਹਦਾ ਕੋਈ ਮਜ਼ਾ ਹੋਰ ਵਾ। ਤੇ ਗੁਰੂ ਮਹਾਰਾਜ ਕਹਿੰਦੇ ਇਹ ਉਹਦੀ ਰਹਿਮਤ ਹੈ, ਇਹ ਸਾਰਿਆਂ ਨੂੰ ਨਹੀਂ ਆਉਂਦਾ, ਕਿ ਕਿਸੇ ਵਿਰਲੇ ਵਿਰਲੇ ਨੂੰ ਰੱਬ ਦਾ ਸੁਨੇਹਾ ਆਉਂਦਾ ਵਾ ਵੀ ਉੱਠ, ਅੰਮ੍ਰਿਤ ਵੇਲਾ ਹੋ ਗਿਆ ਵਾ।